ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੱਖਾ ਹਰੀ ਸਿੰਘ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਬੂਰੀ ਮੱਝ ਤੁਹਾਨੂੰ ਦਿਖਾਉਣੀ ਆ। ਤਾਜੀ ਸੂਈ ਹੈ ਜੀ, ਸੂਈ ਨੂੰ ਥੋੜੇ ਦਿਨ ਹੀ ਹੋਏ ਆ ਤੇ ਚੰਗੇ ਬੋਡੀ weight ਵਾਲੀ ਹੈ, ਚੰਗੇ ਦੁੱਧ ਵਾਲੀ ਜਿਹੜੀ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਾਰੇ ਭਰਾਵਾਂ ਨੂੰ, ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾ, ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਵੀਰ ਜੀ ਮੇਰਾ ਸੁਨੀਲ ਗਿੱਲ ਆ, ਡੈਡੀ ਦਾ ਨਾਮ ਬੂਟਾ ਦੋਧੀ ਆ। ਪਿੰਡ ਭੱਖਾ ਹਰੀ ਸਿੰਘ ਆ, ਤਹਿਸੀਲ ਅਜਨਾਲਾ ਤੇ ਡਿਸਟ੍ਰਿਕਟ ਅੰਮ੍ਰਿਤਸਰ ਹੈ।
ਹਾਂਜੀ ਹਾਂਜੀ। ਅਜਨਾਲੇ ਦੇ ਬਿਲਕੁਲ ਨਾਲ ਹੀ ਆ ਹਨਾ?
ਹਾਂਜੀ, ਅਜਨਾਲੇ ਦੇ ਨਾਲ ਹੀ 1 ਕਿਲੋਮੀਟਰ ਬਸ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਵੀਰ ਜੀ 9815975625, 9814975625।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਲਿਆਂਦੀ ਜੇ ਮੱਝ ਕੇ ਘਰ ਦੀ ਜੀ?
ਨਹੀਂ ਵੀਰ ਜੀ, ਮੈਂ ਮੁੱਲ ਹੀ ਲਿਆਂਦੀ ਜੋ।
ਅੱਛਾ, ਮੁੱਲ ਲਿਆਂਦੀ ਵੇਚਣ ਲਈ।
ਹਾਂਜੀ, ਮੋਲੀ ਲਿਆਂਦੀ ਆ।
ਠੀਕ ਹੈ।
ਹਾਂਜੀ।
ਤੇ ਇੱਕੋ ਹੀ ਮੱਝ ਆ?
ਨਹੀਂ ਵੀਰ ਜੀ, ਇੱਕ ਦੋ ਹੀ ਮੱਝਾਂ, ਇੱਕ ਸਵੇਰੇ ਵੇਚੀ ਆ, ਉਹ ਲੈ ਗਏ ਆ।
ਅੱਛਾ।
ਤੇ ਬਣਾਉਣੀ ਤੇ ਦੋ ਦੀਆਂ ਵੀਡੀਓ, ਪਰ ਹੁਣ ਇਹ ਮੇਰੇ ਕੋਲ ਇੱਕੋ ਰਹਿ ਗਈ, ਮੈਂ ਕਿਹਾ ਚੱਲ ਇੱਕੋ ਦੀ ਬਣਾ ਲੈਂਦੇ, ਹੁਣ ਤੁਹਾਨੂੰ ਹੀ ਆਖਿਆ ਸੀ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਤੇ ਚਲੋ ਫਿਰ ਆ ਬੂਰੀ ਮੱਝ ਹੈ ਜਿਹੜੀ,
ਪੂਰੀ ਲੋਹੀ
ਤੇ ਆਹ ਬੱਚਾ ਇਹਦੇ ਮਗਰ ਕੱਟਾ ਆ ਜਿਹੜਾ, ਤੇ ਚੰਗੇ ਬੋਡੀ weight ਦੀ ਆ, ਚੰਗੇ ਬੋਡੀ ਸਟਰਕਚਰ ਦੀ ਆ ਜਿਹੜੀ। ਇੱਕ ਵਾਰੀ ਆ ਪਿੱਛੇ ਵੀ ਦੇਖ ਸਕਦੇ ਜੀ, ਹਵਾਨਾ ਵੀ ਇਹਦਾ।
ਬੜੀ ਠੰਡੀ ਸੀਲ ਬਹੁਤ ਹੈ
ਤੇ ਕਿੰਨਵਾਂ ਸੂਆ ਅੱਜ ਵੀਰ ਜੀ ਇਹਦਾ?
ਵੀਰ ਜੀ, ਦੂਜਾ ਸੂਆ ਜੀ।
ਅੱਛਾ, ਇਹਦਾ ਦੂਸਰਾ ਸੂਆ ਆ।
ਹਾਂਜੀ, ਦੂਜਾ ਸੂਆ ਜੀ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਵੀਰ ਜੀ ਅੱਜ ਦੇ ਵਾਰੀ ਸੂਈ ਜੋ, 8 ਦਿਨ ਹੋਏ ਜੀ।
ਅੱਛਾ, ਹਫਤਾ ਹੋ ਗਿਆ ਪੂਰਾ ਸੂਈ ਨੂੰ।
ਹਾਂਜੀ, ਹਫਤਾ, ਹਾਂਜੀ ਹਾਂਜੀ, ਹਫਤਾ ਹੋ ਗਿਆ ਜੀ।
ਠੀਕ ਆ। ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਵੀਰ ਜੀ ਇਸ ਵਕਤ ਜਾਂ 10 ਤੋਂ 11 ਕਿਲੋ ਜਿਹੜਾ ਦੁੱਧ ਤਿਆਰ ਕਰਦੀ, ਬਿਲਕੁਲ ਤਿਆਰ ਆ।
ਬਿਲਕੁਲ ਤਿਆਰ ਹੈ ਜਿਹੜਾ 10 ਤੋਂ 11 ਲੀਟਰ ਜਿਹੜਾ ਤਿਆਰ ਹੈ।
ਹਾਂਜੀ, ਤੇ ਜਿੰਨਾ ਕੋ ਮੈਂ ਲਿਆਂਦੀ ਆ, ਉਹਨਾਂ ਨੇ 16 ਕਿਲੋ ਦੀ ਗਾਰੰਟੀ ਦਿੱਤੀ ਆ, ਪਰ ਆਪਾਂ ਜਿਹੜਾ ਮੌਜੂਦ ਹੈ 11 ਕਿਲੋ, ਅਸੀਂ 11 ਕਿਲੋ ਦੀ ਗਾਰੰਟੀ ਤੁਹਾਨੂੰ ਦੇਣੀ ਆ।
ਅੱਛਾ, ਠੀਕ ਆ।
ਬਾਕੀ ਚੋਂ ਚਵਾ ਬਹੁਤ ਜ਼ਿਆਦਾ ਪੋਲੀ ਆ, ਰੂਹ ਵਰਗੀ ਪੋਲੀ ਆ।
ਬਾਕੀ ਇਹ ਕਿ ਜੇ ਕੋਈ ਸਾਂਭ ਕਰੂਗਾ ਤੇ ਦੁੱਧੋਂ ਵਾਜੂਗੀ ਹਨਾ?
ਹਾਂਜੀ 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 ਹਾਂਜੀ, ਬਿਲਕੁਲ ਵੀਰ ਜੀ।
ਕਿੰਨਾ ਕੁ ਚਵਾਈ ਜਾਊਗੀ?
ਚਲੋ ਆਪਾਂ ਜ਼ਿਆਦਾ ਤਾਂ ਨਹੀਂ ਆਂਦੇ, 15-16 ਕਿਲੋ ਤੇ ਦੁੱਧ ਕਿਤੇ ਗਿਆ ਹੀ ਨਹੀਂ ਨਾ।
ਠੀਕ ਹੈ ਜੀ।
ਤੇ ਵੀਰ ਜੀ ਸਭ ਤੋਂ ਵੱਡੀ ਗੱਲ ਹੈ, ਇਹਦੀ ਫੈਂਟ ਵੀ 6-7 ਹੋਣੀ ਆਉਂਦੀ ਆ ਸੱਜਰ ਦੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਇਹ ਤੇ ਚਲੋ ਫੈਟ ਵੀ ਵਧੂਗੀ ਅਜੇ ਹਨਾ?
ਹਾਂਜੀ ਹਾਂਜੀ। ਨਾਲੇ ਇਹ ਜਿਹੜੀ ਆਂਦੇ ਸਿਆਣੇ ਆਂਦੇ ਆ ਵੀ ਬੋਰੀ ਲੋਹੀ, ਮੱਝ ਲੋਹੀ ਤੇ ਜ਼ਮੀਨ ਰੋਹੀ, ਇਹ ਕਿਸੇ ਕਰਮ ਵਾਲੇ ਨੂੰ ਮਿਲਦੀ ਆ।
ਹਾਂਜੀ, ਠੀਕ ਹੈ।
ਤੇ ਚਲੋ ਜਿਹੜਾ ਕੋਈ ਵੀਰ ਭਰਾ ਖੜੂਗਾ, ਉਹ ਤੇ ਸਾਨੂੰ ਯਾਦ ਕਰੂਗਾ ਤੇ ਤੁਹਾਨੂੰ ਵੀ ਨਾਲ ਕਰੂਗਾ ਸਾਡੇ ਨਾਲ ਨਾਲ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਬਾਕੀ ਇਹ ਹੈ ਕਿ ਥੋੜੀ ਇਹ ਚੀਜ਼ ਘੱਟ ਲੱਭਦੀ ਹੈ ਹਨਾ?
ਇਹ ਵੀਰ ਜੀ ਤੁਸੀਂ 1000 ਡੰਗਰ ਵੇਖੋਗੇ ਨਾ, ਉਹਦੇ ਵਿੱਚ ਇੱਕ ਡੰਗਰ ਲੱਭੂਗਾ।
ਹਾਂਜੀ, ਠੀਕ ਆ।
ਤੇ ਸਭ ਤੋਂ ਵੱਡੀ ਗੱਲ ਹੈ, ਬਹੁਤ ਜ਼ਿਆਦਾ ਠੰਡੀ ਸੀਲ ਹੈ ਵੀਰ ਜੀ।
ਠੀਕ ਆ।
ਹਾਂਜੀ ਹਾਂਜੀ,
ਠੀਕ ਹੈ। ਤੇ ਖੋਲੋ ਇੱਕ ਵਾਰੀ ਤੋਰ ਦਈਏ।
ਠੀਕ ਹੈ।
ਉਸ ਤਰ੍ਹਾਂ ਜਿਹੜੇ ਚੰਗੇ ਬੋਡੀ ਸਟਰਕਚਰ ਦੀ ਆ। ਆ ਜਾਓ ਇੱਧਰ ਨੂੰ ਲੈ ਆਓ ਵੀਰ ਜੀ, ਇੱਕ ਵਾਰੀ ਉੱਧਰ ਨੂੰ ਥੋੜੀ ਸਿੱਧੀ ਤੋਰ ਦਿਓ।
ਠੀਕ ਹੈ ਜੀ।
ਬਹੁਤ ਠੰਡੀ ਸੀਲ ਵੀਰ ਜੀ ਮੱਝ ਆ, ਇਹੋ ਜਿਹੀ ਮੱਝ ਮੈਂ ਨਹੀਂ ਦੁਨੀਆ ਤੇ ਵੇਖੀ।
ਤੇ ਆ ਮਗਰ ਕੱਟਾ ਆ ਇਹਦੇ?
ਹਾਂਜੀ, ਕੱਟਾ ਵੀ ਬਿਲਕੁਲ ਕੂਲਾ ਜੀ।
ਠੀਕ ਹੈ, ਤਾਜ਼ਾ ਹੀ ਆ ਬੱਚਾ ਜਿਹੜਾ ਬਿਲਕੁਲ ਹੀ। ਠੀਕ ਹੈ ਜੀ। ਤੇ ਕੱਟਾ ਵੀ ਉਸ ਤਰ੍ਹਾਂ ਚੰਗੇ ਟੀਕੇ ਦਾ ਵਾ।
ਹਾਂਜੀ ਹਾਂਜੀ, ਤੁਸੀਂ ਹੁਣ ਤੋਂ ਹੀ ਵੇਖੋ ਵੀਰ ਜੀ, ਬਹੁਤ ਵੇਖੋ ਬੇਰ ਬੂਰ ਬਹੁਤ ਵਧੀਆ ਹਾਈਟ।
ਹਾਈਟ ਲੈਂਥ ਕੱਟੇ ਦੀ ਹੁਣ ਤੋਂ ਹੀ ਚੰਗੀ ਹੈ, ਚੰਗਾ ਟੀਕਾ ਭਰਾਇਆ ਕਿਸੇ ਵੀਰ ਨੇ ਮੱਝ ਨੂੰ ਵੀ।
ਹਾਂਜੀ।
ਤੇ ਬਾਕੀ ਇੱਕ ਵਾਰੀ ਫੇਰ ਤੋਂ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਈਏ। ਥੋੜਾ ਸਾਡੇ ਤੋਂ ਡਰਦੀ ਆ। ਤੇ ਬਾਕੀ ਥਣ ਵੀ ਇਹਦੇ ਇੱਕ ਵਾਰੀ ਉਹ ਦੇਖ ਸਕਦੇ, ਲਾਗੇ ਜਾਈਦਾ ਤੇ ਫਿਰ ਦੂਰ ਚੱਲ ਜਾਂਦੀ ਆ। ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਬਾਕੀ ਹਵਾਨਾ ਗਾਂਹ ਨੂੰ ਵੀ ਚੰਗਾ ਤੇ ਹਵਾਨਾ ਪਛਾਣ ਵੀ ਜਿਹੜਾ ਚੰਗਾ ਹੈ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਤੇ ਵੀਰ ਜੀ ਮੈਂ 1,20,000 ਕਰਦਾ ਜੀ।
ਅੱਛਾ, ਵਿੱਚ ਮਾਨਤਨ ਕਰ ਦੋਗੇ?
ਹਾਂਜੀ, ਕੋਈ ਗੱਲ ਨਹੀਂ, ਜ਼ਰੂਰ ਕਰਾਂਗੇ ਸਰ ਜੀ।
ਠੀਕ ਹੈ, ਕੋਈ ਇਹ ਹੈ ਕਿ ਕੋਈ ਫੋਨ ਲਾਵੇ ਇੱਕ ਵਾਰੀ ਤੇ ਮਾਨਤਨ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਵੀਰ ਜੀ, ਜ਼ਰੂਰ।
ਠੀਕ ਹੈ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਠੀਕ ਹੈ ਵੀਰ ਜੀ, ਮੇਰਾ ਕੰਮ ਵਪਾਰ ਦਾ, ਜੱਦੀ ਪੁਰਸ਼ੀ ਸਾਡਾ ਵਪਾਰ ਦਾ ਕੰਮ ਆ ਤੇ ਮਾਲ ਆਪਾਂ ਬਹੁਤ ਵਧੀਆ ਲਿਆਈਦਾ ਤੇ ਬਹੁਤ ਹੀ ਵਧੀਆ ਦੇਈਦਾ ਹਰ ਇੱਕ ਭੈਣ ਭਰਾ ਨੂੰ, ਤੇ ਕੋਈ ਲਾਂਭਾ ਨਹੀਂ ਅਜੇ ਤੱਕ ਸਾਨੂੰ ਕਿਤੇ ਮਿਲਿਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਬਾਕੀ ਇਹ ਆ ਕਿ ਸੂਈ ਸਵਾਈ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਤਸੱਲੀ ਕਰਕੇ ਖੜੇ ਹਨ।
ਇੱਥੇ ਵੀ ਜੇ ਕਿ ਹਾਂਜੀ ਹਾਂਜੀ, ਮੇਰੇ ਕੋਲ ਟਾਈਮ ਦੋ ਟਾਈਮ ਮੇਰੇ ਵੱਲੋਂ ਚਵਾਵੇ ਚਾਹੇ ਨਾ ਚਵਾਵੇ, ਆਪਾਂ ਉਹਦੇ ਘਰ ਤੱਕ ਗਾਰੰਟੀ ਦੇਵਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਵੀਰ ਜੀ, ਹਾਂਜੀ।
ਠੀਕ ਹੈ ਵੀਰ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।